تہاڈے واسطے ਸਵਾਲ ਲੈ ਕੇ ਆਏ ਆਪਾਂ। ਆਹ ਵਾ ਜੀ ਨਿੰਬੂਆਂ ਦੀ ਦੁਕਾਨ ਤੇ ਆਹ ਵਾ ਇੱਕ ਬੰਦਾ ਤੇ ਆਹ ਵਾ ਜੀ ਤਿੰਨ ਕਮਰੇ ਤੇ ਤਿੰਨ ਸਿਕਿਉਰਿਟੀ ਗਾਰਡ। ਠੀਕ ਹੈ ਜੀ, ਤੁਸੀਂ ਇਹ ਦੱਸਣਾ ਕਿ ਦੁਕਾਨ ਤੋਂ ਕਿੰਨੇ ਨਿੰਬੂ ਲੈਣੇ। ਜਿੰਨੇ ਵੀ ਤੁਸੀਂ ਦੁਕਾਨ ਤੋਂ ਨਿੰਬੂ ਲੈਣੇ ਆ, ਉਹਦੇ ਵਿੱਚੋਂ ਅੱਧੇ ਨਿੰਬੂ ਤੁਸੀਂ ਕਮਰੇ ਦੇ ਵਿੱਚ ਜਮ੍ਹਾਂ ਕਰਾਉਣੇ ਆ ਤੇ ਇੱਕ ਨਿੰਬੂ ਸਿਕਿਉਰਿਟੀ ਗਾਰਡ ਨੂੰ ਦੇਣਾ ਵਾ। ਜਿਵੇਂ ਮੰਨ ਲਓ ਕਿ ਤੁਸੀਂ 10 ਲਏ, ਪੰਜ ਇੱਥੇ ਜਮ੍ਹਾਂ ਕਰਾ ਤੇ ਤੇ ਇੱਕ ਸਿਕਿਉਰਿਟੀ ਗਾਰਡ ਨੂੰ ਦੇ ਦਿੱਤਾ, ਹਨਾ? ਤੇ ਉਹ ਤੋਂ ਅਗਾੜੀ ਤੁਸੀਂ ਏਦਾਂ ਕਰਨਾ, ਜਿੰਨੇ ਤੁਹਾਡੇ ਕੋਲ ਬਚ ਗਏ, ਓਨੇ ਅੱਧੇ ਤੁਸੀਂ ਅੰਦਰ ਜਮ੍ਹਾਂ ਕਰਾ ਦੇਣੇ ਆ ਤੇ ਸਿਕਿਉਰਿਟੀ ਗਾਰਡ ਨੂੰ ਇੱਕ ਦੇਣਾ ਵਾ। ਉਸ ਤੋਂ ਬਾਅਦ ਜਿੰਨੇ ਤੁਹਾਡੇ ਕੋਲ ਬਚ ਗਏ, ਉਹਦਾ ਅੱਧ ਫਿਰ ਤੁਸੀਂ ਤੀਜੇ ਕਮਰੇ ਦੇ ਵਿੱਚ ਜਮ੍ਹਾਂ ਕਰਾ ਦੇਣੇ ਆ ਤੇ ਇੱਕ ਨਿੰਬੂ ਸਿਕਿਉਰਿਟੀ ਗਾਰਡ ਨੂੰ ਦੇ ਦੇਣਾ ਵਾ। ਤੇ ਲਾਸਟ ਤੇ ਤੁਹਾਡੇ ਕੋਲ ਇੱਕ ਨਿੰਬੂ ਬਚੂਗਾ। ਤੇ ਸਵਾਲ ਤੁਹਾਡਾ ਇਹ ਆ ਕਿ ਦੁਕਾਨ ਤੋਂ ਟੋਟਲ ਤੁਸੀਂ ਕਿੰਨੇ ਨਿੰਬੂ ਲਓਗੇ ਕਿ ਜਿਹੜਾ ਸਾਰਾ ਹਿਸਾਬ ਕਿਤਾਬ ਬਰਾਬਰ ਕਰਕੇ ਆਪਣੇ ਕੋਲ ਲਾਸਟ ਦੇ ਉੱਤੇ ਇੱਕ ਨਿੰਬੂ ਬਚੇ? ਇਹ ਆਪਣਾ ਸਵਾਲ ਆ ਜੀ। ਦੁਕਾਨ ਤੋਂ ਕਿੰਨੇ ਨਿੰਬੂ ਲਓਗੇ ਤੁਸੀਂ?
ਆਪਾਂ 10 ਨਿੰਬੂ ਲਵਾਂਗੇ ਬਾਬਾ ਜੀ।
ਮਤਲਬ ਕਿ ਤੁਸੀਂ 10 ਨਿੰਬੂ ਆਂਹਦੇ ਜੇ?
ਹਾਂਜੀ।
ਮੰਨ ਲਓ ਤੁਸੀਂ 10 ਨਿੰਬੂ ਦੁਕਾਨ ਤੋਂ ਲੈ ਲਏ, 10 ਦੇ ਵਿੱਚ ਅੱਧੇ ਇੱਥੇ ਜਮ੍ਹਾਂ ਕਰਾ ਦੇਣੇ ਆ।
ਹਾਂਜੀ।
ਪੰਜ ਇੱਥੇ ਜਮ੍ਹਾਂ ਕਰਾ ਤੇ।
ਹਾਂਜੀ।
ਠੀਕ ਹੈ ਜੀ, ਆਪਣੇ ਕੋਲ ਬਚ ਗਏ ਪੰਜ।
ਹਾਂਜੀ।
ਪੰਜ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਨੂੰ ਦੇ ਦਿਓ।
ਹਾਂਜੀ।
ਮਾਈਨਸ ਕਰ ਦਿਓ, ਆਪਣੇ ਕੋਲ ਕਿੰਨੇ ਬਚੇ?
ਚਾਰ।
ਚਾਰ ਬਚੇ, ਚਾਰ ਇੱਥੇ ਆ ਗਏ। ਚਾਰ ਦੇ ਵਿੱਚੋਂ ਅੱਧ ਦੂਜੇ ਕਮਰੇ 'ਚ ਜਮ੍ਹਾਂ ਕਰਾਓ, ਦੋ ਜਮ੍ਹਾਂ ਕਰਾ ਤੇ।
ਹਾਂਜੀ।
ਤੇ ਬਾਕੀ ਆਪਣੇ ਕੋਲ ਬਚ ਗਏ ਦੋ।
ਦੋ।
ਦੋ ਦੇ ਵਿੱਚੋਂ ਇੱਕ ਸਿਕਿਉਰਿਟੀ ਗਾਰਡ ਨੂੰ ਦੇ ਦਿਓ।
ਹਾਂਜੀ।
ਇੱਕ ਸਿਕਿਉਰਿਟੀ ਗਾਰਡ ਨੂੰ ਦੇ ਕੇ ਪਿੱਛੇ ਬਚਦਾ ਇੱਕ। ਇੱਕ ਦਾ ਆਪਾਂ ਇੱਥੇ ਅੱਧ ਨਹੀਂ ਕਰ ਸਕਦੇ। ਇਹ ਜਿਹੜਾ ਤੁਹਾਡਾ 10 ਵਾਲਾ ਇਹ ਸਵਾਲ, ਇਹ ਨਹੀਂ ਸਹੀ, 10 ਨਹੀਂ ਲੈਣੇ, ਹੋਰ ਦਿਮਾਗ ਮਾਰ ਸਕਦੇ ਤੁਸੀਂ। ਤੇ ਜਿਹੜਾ, ਹਾਂਜੀ।
ਆਪਾਂ ਲੈ ਲੈਂਦੇ ਸੱਤ।
ਤੁਸੀਂ ਜੇ ਸੱਤ ਲਓਗੇ, ਤੇ ਸੱਤਾਂ ਦਾ ਅੱਧ ਨਹੀਂ ਹੋਣਾ।
ਹਾਂਜੀ, ਸੱਤ।
ਨਹੀਂ, ਨਾਲੇ 10 ਤਾਂ ਪੰਜ ਤੇ ਰਹਿ ਗਏ, ਵਧਾਉਣੇ ਪੈਣੇ ਤੈਨੂੰ।
15 ਕਰ ਦੇ।
18 ਕਰ ਲਾ, 17 ਕਰ ਲਾ।
ਓਏ
18, 18 ਦੇ 18, ਲਓ ਜੀ, 18 ਤੇ 18 ਦਾ ਅੱਧ ਨੌ, ਠੀਕ ਹੈ ਜੀ।
ਕਰੋ ਬਾਬਾ ਜੀ। ਹਾਂਜੀ।
ਆਹ ਨੌ ਤੁਸੀਂ ਇੱਥੇ ਜਮ੍ਹਾਂ ਕਰਾ ਤੇ ਆ।
ਹਾਂਜੀ।
ਤੇ ਬਾਕੀ ਬਚੇ ਨੌ।
ਹਾਂਜੀ।
ਨੌ ਦੇ ਵਿੱਚੋਂ ਇੱਕ ਤੁਸੀਂ ਸਿਕਿਉਰਿਟੀ ਗਾਰਡ ਨੂੰ ਦੇ ਦਿੱਤਾ ਵਾ, ਆਪਣੇ ਕੋਲ ਬਚੇ ਅੱਠ।
ਅੱਠ।
ਅੱਠ ਇੱਥੇ ਅੱਠ, ਅੱਠ ਦੇ ਵਿੱਚੋਂ ਚਾਰ ਜਮ੍ਹਾਂ ਕਰਾ ਦਿਓ, ਚਾਰ, ਤੇ ਚਾਰ ਦੇ ਵਿੱਚੋਂ ਇੱਕ ਸਿਕਿਉਰਿਟੀ ਗਾਰਡ ਨੂੰ ਦੇ ਦਿਓ।
ਹਾਂਜੀ।
ਠੀਕ ਹੈ ਜੀ।
ਰਹਿ ਗਏ ਤਿੰਨ।
ਤਿੰਨ, ਤਿੰਨ ਇੱਥੇ ਆ ਗਏ।
ਹਾਂਜੀ।
ਤਿੰਨ ਦਾ ਅੱਧ ਨਹੀਂ ਹੋਣਾ ਹੁਣ, ਤਿੰਨਾਂ ਦਾ ਅੱਧ ਨਹੀਂ ਹੋਣਾ, ਇਹ ਵੀ ਨਹੀਂ ਆ।
ਯਾਰ ਇਹ ਬਾਬਾ ਜੀ, ਫਿਰ ਤੁਸੀਂ ਹੱਲ ਕਰਕੇ ਦਿਖਾਓ, ਇਹਦਾ ਹੋਣਾ ਹੀ ਨਹੀਂ, ਐਂਡ ਤੇ ਕਿੰਨੇ ਰਹਿਣਗੇ?
ਮਤਲਬ ਕਿ ਸਾਰਾ ਸਵਾਲ ਕਰਕੇ ਤੇ ਲਾਸਟ ਦੇ ਉੱਤੇ ਇੱਕ ਨਿੰਬੂ ਬਚੂਗਾ ਆਪਣੇ ਕੋਲ, ਠੀਕ ਹੈ ਜੀ। ਬਾਕੀ ਦੋਸਤੋ, ਆਪਾਂ ਦੱਸਦੇ ਹਾਂ ਕਿ ਲਾਸਟ ਦੇ ਉੱਤੇ ਇੱਕ ਨਿੰਬੂ ਕਿੱਦਾਂ ਬਚੂਗਾ। ਟੋਟਲ ਆਪਾਂ ਲਵਾਂਗੇ ਜੀ ਦੋ ਨਿੰਬੂ, ਠੀਕ ਹੈ ਜੀ। ਟੋਟਲ ਆਪਾਂ ਲਵਾਂਗੇ ਜੀ 22, 22 ਤੁਸੀਂ ਲਓਗੇ, ਠੀਕ ਹੈ ਜੀ। 22 ਦੇ ਵਿੱਚੋਂ
22 ਵਿੱਚੋਂ
11, 11 ਹੀ ਅੱਧ ਹੁੰਦਾ ਨਾ 22 ਦਾ?
ਹਾਂਜੀ, 11।
11 ਤੁਸੀਂ ਜਮ੍ਹਾਂ ਕਰਾ ਤੇ, ਬਾਕੀ ਕਿੰਨੇ ਪਿੱਛੇ ਬਚੇ? 11।
11।
11 ਦੇ ਵਿੱਚੋਂ ਇੱਕ ਸਿਕਿਉਰਿਟੀ ਗਾਰਡ ਨੂੰ ਦੇ ਦਿਓ।
ਹਾਂਜੀ, ਪਿੱਛੇ ਬਚ ਗਏ 10।
10 ਬਚ ਗਏ, ਆਹ ਕਲੀਅਰ ਹੋ ਗਿਆ ਜੀ।
ਹਾਂਜੀ।
ਆਪਣੇ ਕੋਲ ਇੱਥੇ ਆ ਗਏ 10 ਨਿੰਬੂ।
ਹਾਂਜੀ।
10 ਦੇ ਵਿੱਚੋਂ ਅੱਧੇ ਇੱਥੇ ਜਮ੍ਹਾਂ ਕਰਾ ਦਿਓ, ਪੰਜ ਜਮ੍ਹਾਂ ਕਰਾਤੇ, ਮਾਈਨਸ ਕਰ ਦਿਓ, ਬਾਕੀ ਬਚੇ ਪੰਜ।
ਹਾਂਜੀ। ਪੰਜ।
ਪੰਜ ਦੇ ਵਿੱਚੋਂ ਇੱਕ ਤੁਸੀਂ ਸਿਕਿਉਰਿਟੀ ਗਾਰਡ ਨੂੰ ਦੇ ਦਿਓ, ਬਾਕੀ ਬਚੇ ਚਾਰ।
ਸਿਕਿਉਰਿਟੀ ਗਾਰਡ ਨੂੰ ਦੇ ਦਿਓ। ਚਾਰ।
ਆ ਕਲੀਅਰ ਹੋ ਗਿਆ?
ਹਾਂਜੀ।
ਹੁਣ ਆਪਣੇ ਕੋਲ ਬਚੇ ਜੀ ਚਾਰ ਨਿੰਬੂ।
ਹਾਂਜੀ।
ਚਵਾਂ ਦੇ ਵਿੱਚੋਂ ਇੱਥੇ ਕਿੰਨੇ ਜਮ੍ਹਾਂ ਕਰਾਵਾਂਗੇ?
ਦੋ।
ਦੋ ਜਮ੍ਹਾਂ ਕਰਾਵਾਂਗੇ। ਤੇ ਪਿੱਛੇ ਕਿੰਨੇ ਬਚੇ? ਦੋ। ਤੇ ਦੋ ਦੇ ਵਿੱਚੋਂ ਇੱਕ ਤੁਸੀਂ ਸਿਕਿਉਰਿਟੀ ਗਾਰਡ ਨੂੰ ਦੇਣਾ ਵਾ।
ਹਾਂਜੀ।
ਤੇ ਪਿੱਛੇ ਕਿੰਨੇ ਬਚੇ?
ਇੱਕ।
ਇੱਕ। ਆ ਜੇ ਆਪਣਾ ਆਨਸਰ, ਲਾਸਟ ਤੇ ਇੱਕ ਬਚਿਆ ਆਪਣੇ ਕੋਲੋਂ। ਥੋੜੀ ਜਿਹੀ ਦਿਮਾਗੀ ਖੇਡ ਆ। ਤੇ ਦੋਸਤੋ, ਆਪਾਂ ਜ਼ਰੂਰ ਕਰਿਆ ਕਰੀਏ, ਬਜ਼ੁਰਗਾਂ ਦੇ ਪਾਏ ਹੋਏ ਸਵਾਲ ਉਹ ਸਾਨੂੰ ਦੱਸਦੇ ਆ ਤੇ ਆਪਾਂ ਵੀਡੀਓ ਬਣਾ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਠੀਕ ਹੈ, ਦਿਮਾਗੀ ਕਸਰਤ ਕਰਨ।